ਬੱਸ ਡਰਾਈਵਰ ਨੇ ਇੱਕ ਵਿਦਿਆਰਥੀ ਨੂੰ ਬੁਰੀ ਤਰ੍ਹਾਂ ਦਰੜ ਦਿੱਤਾ, ਜਿਸ ਦੀ ਮੌਕੇ ਉੱਤੇ ਹੀ ਮੌਤ ਹੋ ਗਈ। ਇਸ ਡਰਾਈਵਰ ਵਿੱਚ ਐਨੀ ਵੀ ਇਨਸਾਨੀਅਤ ਨਹੀਂ ਸੀ ਕਿ ਟੱਕਰ ਮਾਰਨ ਤੋਂ ਬਾਅਦ ਇਹਨਾਂ ਨੂੰ ਉੱਤਰ ਕੇ ਵੇਖਦਾ। ਉਤੋਂ ਉਹ ਬੱਸ ਭਜਾ ਕੇ ਫਰਾਰ ਹੋ ਗਿਆ। ਇਸ ਹਾਦਸੇ ਕਾਰਨ ਮ੍ਰਿਤਕ ਮੁੰਡੇ ਦੇ ਘਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਮੋਟਰਸਾਈਕਲ ਉੱਤੇ ਦੋ ਭਰਾ ਜਾ ਰਹੇ ਸਨ, ਜਿਨ੍ਹਾਂ ਵਿੱਚੋਂ ਇੱਕ ਮੁੰਡਾ ਸਕੂਲ ਜਾ ਰਿਹਾ ਸੀ, ਜਦਕਿ ਦੂਜਾ ਕੰਮ ਉੱਤੇ ਜਾ ਰਿਹਾ ਸੀ। ਇਹਨਾਂ ਨੂੰ ਤੇਜ਼ ਰਫ਼ਤਾਰ ਬੱਸ ਵਾਲੇ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਇਹ ਦੋਵੇਂ ਖੱਤਿਆਂ ਵਿੱਚ ਡਿੱਗ ਗਏ, ਜਿਨ੍ਹਾਂ ਨੂੰ ਉੱਥੋਂ ਚੁੱਕਣ ਵਾਲਾ ਕੋਈ ਨਹੀਂ ਸੀ। ਉਤੋਂ ਬੱਸ ਵਾਲਾ ਵੀ ਮੌਕੇ ਤੋਂ ਬੱਸ ਭਜਾ ਕੇ ਫਰਾਰ ਹੋ ਗਿਆ। ਖੱਤਿਆਂ ਵਿੱਚ ਪਾਣੀ ਲੱਗਾ ਹੋਣ ਕਾਰਨ ਇੱਕ ਮੁੰਡੇ ਦੀ ਮੌਕੇ ਉੱਤੇ ਹੀ ਮੌਤ ਹੋ ਗਈ, ਜਦਕਿ ਦੂਜਾ ਗੰਭੀਰ ਜ਼ਖਮੀ ਹੈ, ਜਿਸ ਨੂੰ ਡਾਕਟਰਾਂ ਨੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ। ਮ੍ਰਿਤਕ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਲਵਪ੍ਰੀਤ ਅਤੇ ਰੋਹਿਤ ਪੜ੍ਹਨ ਲਈ ਜਾ ਰਹੇ ਸੀ ਕਿ ਇਲਾਕੇ ਦੇ ਹੀ ਇੱਕ ਨਿੱਜੀ ਸਕੂਲ ਦੀ ਪ੍ਰਾਈਵੇਟ ਬੱਸ ਨੇ ਇਹਨਾਂ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਪਰਿਵਾਰ ਦਾ ਕਹਿਣਾ ਹੈ ਕਿ ਬੱਸ ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਇਹ ਡਰਾਈਵਰ ਪਹਿਲਾਂ ਵੀ ਬੱਸ ਬਹੁਤ ਤੇਜ਼ੀ ਨਾਲ ਪਿੰਡਾਂ ਵਿੱਚੋਂ ਲਿਜਾਂਦਾ ਹੈ। ਮੌਕੇ ਉੱਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ, ਬੱਸ ਨੂੰ ਬੌਂਡ ਅਤੇ ਡਰਾਈਵਰ ਨੂੰ ਕਾਬੂ ਕਰ ਲਿਆ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅੱਛਾ ਜੀ।
ਭਾਈ ਗੁਰਦਾਸ ਸਕੂਲ ਆ ਤੇ ਇੱਕ ਮੁੰਡੇ ਦੀ ਡੈਥ ਹੋ ਗਈ ਆ। ਉਹ ਹੋਈ ਆ ਡਰਾਈਵਰ ਦੀ ਅਣਗਹਿਲੀ ਦੇ ਕਾਰਨ, ਕਿਉਂਕਿ ਉਹਨੇ ਬੱਸ ਮਾਰ ਕੇ ਉਹਨੇ ਵੇਖਿਆ ਨਹੀਂ ਬੱਚੇ ਦੀ ਹਾਲਤ ਨੂੰ, ਉਹਨੇ ਸਕੂਲ ਚੋਂ ਬੱਸ ਜਿਹੜੀ ਆਪਣੀ ਆ ਭਜਾਉਣ ਦੀ ਕੋਸ਼ਿਸ਼ ਕੀਤੀ ਆ। ਜੇ ਉਹ ਜੇ ਉਹ ਪਹਿਲਾਂ ਚੁੱਕਦਾ, ਬੱਚੇ ਨੂੰ ਕੱਢ ਲੈਂਦਾ ਤਾਂ ਬੱਚੇ ਦੀ ਜਾਨ ਬਚ ਸਕਦੀ ਸੀ। ਬੱਚਾ ਅੱਧਾ ਘੰਟਾ ਪਾਣੀ ਵਿੱਚ ਪਿਆ ਰਿਹਾ ਵਾ, ਉਹਦੇ ਕਾਰਨ ਉਹਦੀ ਡੈਥ ਹੋ ਗਈ ਆ ਤੇ ਇਹ ਸਕੂਲ ਦੀ ਅਣਗਹਿਲੀ ਦੇ ਕਾਰਨ ਹੋਈ ਆ। ਇੱਕ ਬੱਚੇ ਦੀ ਗੰਭੀਰ ਹਾਲਤ ਆ, ਉਹਨੂੰ ਲੱਤ ਟੁੱਟੀ ਆ। ਤੇ ਦੋ ਬੱਚੇ ਸੀਗੇ, ਦੋਵੇਂ ਭਰਾ ਸੀਗੇ, ਚਾਚੇ ਤਾਇਓ।
ਕਿੰਨੇ ਬੱਚੇ ਸੀ? ਇੱਕ ਦੀ
ਇੱਕ ਦੀ ਡੈਥ ਹੋ ਗਈ ਆ ਤੇ ਇੱਕ ਦੀ ਗੰਭੀਰ ਹਾਲਤ ਆ, ਉਹਨੂੰ ਅੰਮ੍ਰਿਤਸਰ ਰੈਫਰ ਕੀਤਾ ਆ। ਤੇ ਇਹ ਸਭ ਜੋ ਕੁਝ ਵੀ ਹੋਇਆ ਆ, ਇਹ ਸਕੂਲ ਵਾਲੇ ਡਰਾਈਵਰ ਦੀ ਅਣਗਹਿਲੀ ਦੇ ਕਾਰਨ ਹੋਇਆ ਆ, ਨਹੀਂ ਤੇ ਦੋਵਾਂ ਬੱਚਿਆਂ ਦੀ ਜਾਨ ਅੱਜ ਬਚ ਸਕਦੀ ਸੀਗੀ।
ਇਹਨਾਂ ਥੋੜੇ ਦਿਨ ਪਹਿਲਾਂ ਕੁੱਤਾ ਵੀ ਮਾਰਿਆ ਇਹਨੇ ਅਣਗਹਿਲੀ ਕਰਕੇ ਪਿੰਡ ਦਾ।
ਕੀ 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 ਕਰਨ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਮਹਾਰਾਜ, ਅਸੀਂ ਕਾਰਵਾਈ ਚਾਹੁੰਦੇ ਆ ਕਿ ਇਹਦੇ ਤੇ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਹੋਵੇ, ਕਿਉਂਕਿ ਗਾਂਹ ਕਿਸੇ ਵੀ ਬੱਚੇ ਦੀ ਜਾਨ ਦਾ ਖਤਰਾ ਨਾ ਬਣੇ ਪਿੰਡ ਦੇ ਵਿੱਚ।
ਅਮਰਜੀਤ ਸਿੰਘ ਆ।
ਕਿਹੜਾ ਪਿੰਡ ਆ?
ਸ਼ਗਰੀ ਪਿੰਡ ਭਾਜੀ।
ਕੀ ਹੋਇਆ ਕੀ ਆ ਹੁਣ?
ਭਾਜੀ, ਇਹ ਸੱਠ ਪੰਤਾਲੀ ਬੱਸ ਹੈ, ਇੱਥੋਂ ਸ਼ਾਹਪੁਰ ਆਉਂਦੀ ਬੱਚੇ ਲੈ ਕੇ। ਮੇਰੀ ਬੇਟੀ ਗਰਲ ਸਕੂਲੇ ਜਾਂਦੀ ਪੜ੍ਹਨ ਵਾਸਤੇ।
ਕਿਹੜੇ ਸਕੂਲ ਦੀ?
ਇਹ ਲੱਖਣ ਕਲਾਂ ਦੀ ਬੱਸ ਆ।
ਅੱਛਾ ਜੀ।
ਤੇ ਇਹ ਜਦੋਂ ਭਾਜੀ ਬੱਸ ਆਈ ਆ, ਬੱਸ ਬਹੁਤ ਜ਼ਿਆਦਾ ਫਾਸਟ ਆਉਣ ਡਈ ਸੀਗੀ ਤੇ ਪਿੱਛੋਂ ਮੈਨੂੰ ਨਹੀਂ ਪਤਾ ਵੀ ਇਹ ਕੁਝ ਕਰਕੇ ਆਈ ਆ। ਗੱਡੀ ਭੱਜੀ ਵੇਖੀ ਮੈਂ, ਭੱਜੀ ਗੱਡੀ ਗਾੜੀ। ਉਹਨੇ ਚਿਰ ਨੂੰ ਆਉਂਦੇ ਨੇ ਇੱਕ ਮੁੰਡਾ ਹੋਰ ਖਲੋਤਾ ਸੀ, ਇਹਨਾਂ ਨੂੰ ਕਣਕ ਦੇ ਵਿੱਚੋਂ ਪਾਣੀ ਲੱਗਾ ਸੀ, ਕਣਕ ਤੋਂ ਖਿੱਚ ਕੇ ਬਾਹਰ ਵਿਚਾਰਿਆਂ ਮੁੰਡਿਆਂ ਨੂੰ ਮੈਂ ਕੱਢਿਆ ਇਹਨਾਂ ਨੂੰ।
ਤੇ ਬੱਸ ਜਿਹੜੀ ਵੀ ਜਾਂਦੀ ਆ ਪਿੰਡ ਨੂੰ ਬਹੁਤ ਜ਼ਿਆਦਾ ਫਾਸਟ ਜਾਂਦੀ ਆ, ਤੇ ਕੋਈ ਥੋੜ੍ਹਾ ਜਿਹਾ ਡਰਾਈਵਰ ਨੂੰ ਹੋਣਾ ਜਿਹਦੇ 'ਚ।
ਬੱਸ ਦੀ ਕੋਈ ਤੁਹਾਡੇ ਕੋਲ ਵੀਡੀਓ ਜਾਂ ਕੋਈ ਨੰਬਰ ਨੰਬਰ ਉਹਦਾ?
ਨਹੀਂ, ਵੀਡੀਓ ਨਹੀਂ ਭਾਜੀ ਸਾਡੇ ਕੋਲ ਹੈਗੀ ਕੋਈ ਵੀ, ਫੋਟੋ ਖਿੱਚੀ ਬਾਅਦ ਚ ਹੈਗੀ ਆ ਬਾਅਦ ਚ।
ਬੱਸ ਦਾ ਨੰਬਰ ਕੀ ਹੈ?
ਸੱਠ ਪੰਤਾਲੀ ਬੱਸ ਭਾਜੀ।
ਭਾਜੀ, ਉਹਨਾਂ ਜਦੋਂ ਆਪਾਂ ਉੱਥੇ ਗਏ ਤੇ ਉਹਨਾਂ ਬੱਸ ਲੁਕਾ ਕੇ ਲਾਈ ਸੀ।
ਸੱਠ ਪੰਤਾਲੀ।
ਉਹਨਾਂ ਢਾਰੇ ਦੇ ਵਿੱਚ ਬੱਸ ਲਾਈ, ਉਹਦੀ ਵੀਡੀਓ ਸਾਡੇ ਕੋਲ ਪਈ ਆ।
ਸਕੂਲ ਕਿਹੜੇ ਉੱਥੇ? ਦੋ ਸਕੂਲ ਆ ਭਾਜੀ।
ਦੋ ਸਕੂਲਾਂ ਲਖਣ ਕਲਾਂ ਜਿਹੜਾ ਹੈਗਾ ਨਿਹੰਗਣੀ ਦਾ ਸਕੂਲ ਜਿਹਨੂੰ ਕਹਿ ਦਿੰਦੇ ਆ।
ਭਾਈ ਗੁਰਦਾਸ, ਭਾਈ ਗੁਰਦਾਸ, ਭਾਈ ਗੁਰਦਾਸ।
ਹਾਂਜੀ, ਭਾਈ ਗੁਰਦਾਸ।
ਤੇ ਤੁਸੀਂ ਕੀ ਪ੍ਰਸ਼ਾਸਨ ਨੂੰ ਕਰਦੇ ਹੋ? ਕਿੰਨੇ ਮੁੰਡੇ ਸੀ ਇਹ?
ਦੋ ਮੁੰਡੇ,
ਦੋ ਮੁੰਡੇ ਭਾਜੀ। ਪ੍ਰਸ਼ਾਸਨ ਨੂੰ ਇਹੋ ਮੰਗ ਕਰਨੇ ਵੀ ਇਨਸਾਫ ਮਿਲਣਾ ਚਾਹੀਦਾ, ਜੋ ਬੱਚਿਆਂ ਨਾਲ ਆਇਆ,
ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਦੋਨੇ ਸੀਰੀਅਸ ਆ?
ਸਖਤ ਕਾਰਵਾਈ ਕੀਤੀ ਜਾਏ ਇਹਨਾਂ ਦੇ
ਦੋਨੇ ਸੀਰੀਅਸ ਆ?
ਇੱਕ
ਦੋਵੇਂ ਸੇ। ਇੱਕ ਇੱਕ ਦੀ ਡੈਥ ਹੋ ਗਈ, ਇੱਕ ਸੀਰੀਅਸ ਹੈ ਬਹੁਤ ਜ਼ਿਆਦਾ।
ਇੱਕ ਇੱਕ ਦੀ ਡੈਥ ਹੋ ਗਈ ਆ ਤੇ ਦੂਜਾ ਸੀਰੀਅਸ ਆ ਮੁੰਡਾ।
ਦੂਜਾ ਸੀਰੀਅਸ ਅੰਮ੍ਰਿਤਸਰ ਘੱਲਤਾ ਉਹਨੂੰ।
ਤੇ ਕੀ ਪ੍ਰਸ਼ਾਸਨ ਨੂੰ ਅਪੀਲ ਕਰਦੇ?
ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰਕੇ ਜਿਹੜੀ
ਚਾਹੀਦੀ ਆ, ਸਾਨੂੰ ਇਨਸਾਫ਼ ਮਿਲਣਾ ਚਾਹੀਦਾ,
ਮਾਤਰ ਬੰਦਾ ਹੈ, ਨਿਆਂ ਮਿਲਣਾ ਚਾਹੀਦਾ ਆ।
ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਬੱਚਿਆਂ ਮਾਂ ਪਿਓ ਨੂੰ ਨਿਆਂ ਮਿਲਣਾ ਚਾਹੀਦਾ।
ਸਾਨੂੰ ਨਿਆਂ ਮਿਲਣਾ ਚਾਹੀਦਾ। ਸਾਡਾ ਬੱਚਾ ਗਿਆ ਵਾ। ਸਾਨੂੰ ਸਾਡੇ ਦੋ ਬੱਚੇ ਸੀ, ਲਵਪ੍ਰੀਤ ਤੇ ਰੋਹਿਤ।
ਸੱਠ ਪੰਤਾਲੀ ਵਾਸਤਾ
ਰੋਹਿਤ ਜਿਹੜਾ ਉਹ ਕਚਹਿਰੀ ਕੰਮ ਕਰਦਾ ਸੀ, ਜਿਹੜਾ ਬੱਚਾ ਜਿਹੜਾ ਉਹ ਪੜ੍ਹਨ ਜਾ ਰਿਹਾ ਸੀ, ਇਹ ਪਲੱਸ ਟੂ 'ਚ ਵੱਡੇ ਆਪਣਾ ਸ਼ਾਹਬਾਦ ਗਰਾਏ ਪੜ੍ਹਦੇ ਸੀਗੇ ਤੇ ਉਹ ਪੜ੍ਹਨ ਜਾ ਰਿਹਾ ਸੀ।
ਪਲੱਸ ਟੂ
ਬੱਸ ਜਿਹੜੀ ਆ ਬਹੁਤ ਸਪੀਡ 'ਚ ਆ ਰਹੀ ਤੇ ਇਹ ਕਰਕੇ ਬੱਸ ਵੱਜ ਗਈ ਉਹਨਾਂ 'ਚ। ਬਾਅਦ 'ਚ ਬੱਸ ਵਾਲੇ ਨੇ ਵੇਖਿਆ ਵੀ ਨਹੀਂ ਇਹਨਾਂ ਵੱਲ, ਪਾਣੀ 'ਚ ਡਿੱਗ ਪਏ ਥੱਲੇ ਤੇ ਬਾਅਦ 'ਚ ਵੇਖਿਆ ਨਹੀਂ, ਬੱਸ ਭਜਾ ਕੇ ਲੈ ਗਿਆ। ਹਾਂਜੀ, ਇਹ ਬਾਰ੍ਹਵੀਂ ਕਲਾਸ 'ਚ ਪੜ੍ਹਦਾ ਹੈ।
ਕਿੰਨਵੀਂ ਕਲਾਸ 'ਚ ਪੜ੍ਹਦੇ ਬੱਚੇ?
ਕਿਹੜੇ ਸਕੂਲ ਦੀ ਬੱਸ?
ਇਹ ਲਖਣ ਕਲਾਂ ਦੀ ਬੱਸ ਸੀ, ਭਾਈ ਗੁਰਦਾਸ ਅਕੈਡਮੀ ਸਕੂਲ।
ਲਖਨਗੜ੍ਹ।
ਹਾਂਜੀ।
ਤੇ ਦੂਜਾ ਮੁੰਡਾ?
ਦੂਜਾ ਮੁੰਡਾ ਜਿਹੜਾ ਵਾ ਉਹ ਅੰਮ੍ਰਿਤਸਰ ਰੈਫਰ ਕਰਤਾ ਵਾ, ਉਹ ਵੀ ਗੰਭੀਰ ਆ।
ਤੇ ਪੁਲਿਸ ਵੱਲੋਂ ਕੀ ਤੁਹਾਨੂੰ ਦਿੱਤਾ ਗਿਆ?
ਹਾਂਜੀ। ਪੁਲਿਸ ਵੱਲੋਂ ਸਾਰਾ ਇਹੋ ਹੀ ਆ, ਉਹ ਕਹਿੰਦੇ ਵੀ ਕਾਨੂੰਨੀ ਕਾਰਵਾਈ ਕਰਾਂਗੇ। ਜਿਹੜਾ ਬੱਸ ਨੂੰ ਆਪਾਂ ਬੱਸ ਨੂੰ ਆਪਾਂ ਅ, ਗੱਡੀ ਕਵਰੀ ਕਰ ਲਈ ਆ, ਡਰਾਈਵਰ ਦੀ ਵੀ ਕਰ ਲਈ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਕਰਾਂਗੇ। ਐਸ ਐਸ ਸਾਹਿਬ ਆਏ ਤੋਂ ਉਹ ਕਹਿ ਗਏ ਆ। ਹਾਂਜੀ।
ਤੇ ਦੂਸਰੇ ਮੁੰਡੇ ਦੀ ਹਾਲਤ ਕਿੱਦਾਂ ਦੀ ਹੈ?
ਦੂਸਰੇ ਮੁੰਡੇ ਦਾ ਗੰਭੀਰ ਆ, ਲੱਤ ਟੁੱਟ ਗਈ ਆ, ਬਾਕੀ ਸਿਰ 'ਚ ਸੱਟ ਆ ਉਹਦੇ ਤੇ ਉਹ ਅਜੇ ਗੰਭੀਰ ਹਾਲਤ 'ਚ ਕੋਈ ਨਹੀਂ, ਉਹ ਕਹਿ ਨਹੀਂ ਸਕਦੇ ਜੀ ਕੁਛ ਵੀ ਉਹਦੇ ਬਾਰੇ।
ਲੱਤ ਟੁੱਟੀ ਇੱਕ ਦੀ, ਸਿਰ 'ਚ ਸੱਟਾਂ ਨੇ, ਅਜੇ ਗੰਭੀਰ ਹਾਲਤ।
ਹਾਂਜੀ।
ਮੈਂ sub inspector Bikram Singh, S H O Dera Baba Nanak ji. ਹਾਂਜੀ।
ਸਰ, ਆਹ ਜਿਹੜੀ ਵਾਰਦਾਤ ਹੋਈ ਹੈ, ਇਹ ਕੀ?
ਨਹੀਂ, ਕੋਈ ਵਾਰਦਾਤ ਨਹੀਂ ਹੋਈ। ਐਕਚੁਅਲੀ ਇਹ ਨਾ ਅ, Bhai Gurdas academy senior secondary school ਹੈ ਲਖਨ ਕਲਾਂ ਦਾ, ਉਹਦੀ ਬੱਸ ਇੱਥੇ ਆਈ ਸੀ ਸਵੇਰੇ ਤੇ ਧੁੰਦ ਕਾਰਨ ਇਹ ਅ, ਬੱਸ ਨਾਲ ਬਾਈਕ ਦੀ ਟੱਕਰ ਹੋਈ ਹੈ, ਜਿਹਦੇ ਤੇ ਮੁੰਡਾ ਲਵ ਲਵਪ੍ਰੀਤ ਹੈ, ਹਾਂਜੀ, ਲਵਪ੍ਰੀਤ, ਇਹਦੇ ਵੱਜਣ ਕਰਕੇ ਤੇ ਬੱਚੇ ਦੀ ਡੈਥ ਹੋ ਗਈ ਹੈ। ਦੋ ਜਣੇ ਬਾਈਕ ਤੇ ਸੀ ਤੇ ਮੈਂ ਉਹ ਬੱਸ ਇਨਵੈਸਟੀਗੇਸ਼ਨ ਕਰ ਰਿਹਾ, ਸਾਰਾ ਬੱਸ ਰਿਕਵਰ ਕਰ ਰਹੇ ਹਾਂ, ਬੱਸ ਦਾ ਡਰਾਈਵਰ ਅਸੀਂ ਕਰਕੇ ਤੇ ਕਾਨੂੰਨ ਅਨੁਸਾਰ ਜਿਹੜੀ ਅਗਲੀ ਕਾਰਵਾਈ ਕਰਕੇ ਫਿਰ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦਾਂਗੇ।
ਸਰ, ਇਹ ਦੋ ਮੁੰਡੇ, ਇੱਕ ਦੀ ਡੈਥ ਹੋ ਗਈ ਹੈ
ਤੇ ਇਹਦੀ ਲਵ ਦੀ ਡੈਥ ਹੋ ਗਈ ਹੈ, ਦੂਸਰਾ ਮੁੰਡਾ ਰੈਫਰ ਕੀਤਾ ਹਸਪੀਟਲ ਇੱਥੋਂ ਕਲਾਨੌਰ ਤੋਂ, ਤੇ ਜੋ ਵੀ ਹੁੰਦਾ ਫਿਰ ਤੁਹਾਨੂੰ ਅਪਡੇਟ ਦਿੱਤਾ ਜਾਏਗਾ।
ਤੇ ਬੱਸ ਸਰ?
ਇਹਨਾਂ ਵੱਲੋਂ ਕਿਹਾ ਗਿਆ ਵੀ ਡਰਾਈਵਰ ਦਾ ਜਿਹੜਾ ਡਰਾਈਵਰ ਆ, ਉਹ ਨਸ਼ੇ ਦੇ ਹਾਲਤ ਵਿੱਚ ਸੀਗਾ।
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਡਰਾਈਵਰ ਨੂੰ ਵੀ ਅ, ਕਰ ਰਿਹਾ ਜੀ ਰਾਉਂਡ ਅਪ ਤੇ ਬੱਸ ਵੀ ਕਰ ਰਿਹਾ। ਇਸ ਤਰ੍ਹਾਂ ਦੀ ਗੱਲ ਨਹੀਂ, ਧੁੰਦ ਕਰਕੇ ਫਿਰ ਵੀ ਜਿਹੜਾ ਹੈਗਾ ਉਹ ਵੈਰੀਫਾਈ ਉਹਦਾ ਮੈਡੀਕਲ ਕਰਾਵਾਂਗੇ, ਜੇ ਕੁਛ ਆਇਆ ਤੇ ਉਹਦੇ ਮੁਤਾਬਕ ਉਹ ਵੀ ਕਾਰਵਾਈ ਹੋਏਗੀ।
ਤਾਂ ਜਿਹੜੀ ਹੁਣ ਡੈੱਡ ਬੋਡੀ ਪੋਸਟਮਾਰਟਮ ਵਾਸਤੇ ਭੇਜੋ?
ਇਹ ਡੈੱਡ ਬੋਡੀ ਮੈਂ ਲੈ ਕੇ ਉਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ ਜਿਹੜੀ ਅਗਲੀ ਐਫ ਆਈ ਆਰ ਲੌਜ ਕਰਕੇ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ।